ਸਤਿ ਸ਼੍ਰੀ ਅਕਾਲ ਦੋਸਤੋ, ਚੈਨਲ News Update Punjab ਦੇਖ ਰਹੇ ਸਾਰੇ ਸਰੋਤਿਆਂ ਨੂੰ ਜੀ ਆਇਆਂ ਨੂੰ ਜੀ। ਸ਼ੁਰੂਆਤ ਕਰਦੇ ਹਾਂ ਵੱਡੀ ਖਬਰ ਦੀ। ਹੁਣੇ ਹੁਣੇ ਬੈਂਕ 'ਚ ਖਾਤਾ ਰੱਖਣ ਵਾਲਿਆਂ ਦੇ ਲਈ ਆਈ ਵੱਡੀ ਖਬਰ। ਖਬਰ ਨੂੰ ਅੰਤ ਤੱਕ ਦੇਖਣਾ, ਵੀਡੀਓ ਲਾਈਕ, ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ। ਤੁਹਾਡਾ ਇੱਕ ਇੱਕ ਲਾਈਕ ਹੀ ਸਾਡੇ ਲਈ ਬਹੁਤ ਹੀ ਜ਼ਿਆਦਾ ਮੋਟੀਵੇਸ਼ਨ ਦਾ ਕੰਮ ਕਰਦਾ। ਸ਼ੁਰੂਆਤ ਕਰਦੇ ਹਾਂ ਵੱਡੀ ਖਬਰ ਦੀ। ਵੱਡੀ ਖਬਰ ਨਿਕਲ ਕੇ ਸਾਹਮਣੇ ਜੋ ਆ ਰਹੀ ਹੈ, ਜੀ ਹਾਂ, CBI ਨੇ 10 ਤੋਂ ਲੈ ਕੇ 13 ਨਵੰਬਰ ਦਰਮਿਆਨ ਯੂਕੋ ਬੈਂਕ ਦੇ 41,000 ਖਾਤਾ ਧਾਰਕਾਂ ਦੇ ਖਾਤਿਆਂ 'ਚ ਅਚਾਨਕ 820 ਕਰੋੜ ਰੁਪਏ ਜਮ੍ਹਾਂ ਕਰਾਉਣ ਦੇ ਮਾਮਲੇ 'ਚ FIR ਦਰਜ ਕੀਤੀ ਹੈ। ਤੇ ਇਸ ਮਾਮਲੇ 'ਚ ਜਦੋਂ ਰਕਮ ਖਾਤਿਆਂ 'ਚ ਜਮ੍ਹਾਂ ਕੀਤੀ ਗਈ ਸੀ ਤਾਂ ਉਹਨਾਂ ਖਾਤਿਆਂ ਤੋਂ ਕੋਈ ਡੈਬਿਟ ਰਿਕਾਰਡ ਨਹੀਂ ਕੀਤਾ ਗਿਆ, ਜਿੱਥੋਂ ਅਸਲ ਪੈਸੇ ਟ੍ਰਾਂਸਫਰ ਕੀਤੇ ਗਏ ਸਨ। ਅਧਿਕਾਰੀਆਂ ਨੇ ਮੰਗਲਵਾਰ ਨੂੰ ਇਹ ਜਾਣਕਾਰੀ ਦਿੱਤੀ। ਅਧਿਕਾਰੀਆਂ ਨੇ ਦੱਸਿਆ ਕਿ ਮੰਗਲਵਾਰ ਨੂੰ ਖਤਮ ਹੋਈ ਛਾਪੇਮਾਰੀ ਦੌਰਾਨ ਕੋਲਕਾਤਾ ਤੇ ਮੈਂਗਲੋਰ ਸਮੇਤ ਕਈ ਸ਼ਹਿਰਾਂ 'ਚ 13 ਥਾਵਾਂ ਤੇ ਛਾਪੇਮਾਰੀ ਕੀਤੀ ਗਈ। ਅਧਿਕਾਰੀਆਂ ਨੇ ਦੱਸਿਆ ਕਿ 3 ਦਿਨਾਂ ਅੰਦਰ ਤੁਰੰਤ ਭੁਗਤਾਨ ਸੇਵਾ ਰਾਹੀਂ 8.53 ਲੱਖ ਤੋਂ ਵੱਧ ਲੈਣ ਦੇਣ ਕੀਤੇ ਗਏ ਤੇ ਜਿਸ 'ਚ ਨਿੱਜੀ ਬੈਂਕਾਂ ਦੇ 14,000 ਖਾਤਾਧਾਰਕਾਂ 'ਚੋਂ 820 ਕਰੋੜ ਰੁਪਏ ਯੂਕੋ ਬੈਂਕ ਦੇ ਖਾਤਾਧਾਰਕਾਂ ਦੇ 41,000 ਖਾਤਿਆਂ 'ਚ ਪਹੁੰਚੇ। ਤੇ ਉਹਨਾਂ ਕਿਹਾ ਹੈ ਕਿ ਹੈਰਾਨੀ ਦੀ ਗੱਲ ਇਹ ਹੈ ਕਿ ਅਸਲ ਬੈਂਕ ਖਾਤਿਆਂ ਤੋਂ ਡੈਬਿਟ ਵਜੋਂ ਕੋਈ ਰਕਮ ਦਰਜ ਨਹੀਂ ਕੀਤੀ ਗਈ ਹੈ ਤੇ ਬਹੁਤ ਸਾਰੇ ਖਾਤਾਧਾਰਕਾਂ ਨੇ ਆਪਣੇ ਖਾਤਿਆਂ 'ਚ ਅਚਾਨਕ ਆਈ ਰਕਮ ਕਢਵਾ ਲਈ। ਤੇ ਅਧਿਕਾਰੀਆਂ ਮੁਤਾਬਕ ਯੂਕੋ ਬੈਂਕ 'ਚ ਕੰਮ ਕਰਨ ਵਾਲੇ ਦੋ ਸਹਾਇਕ ਇੰਜੀਨੀਅਰਾਂ ਤੇ ਬੈਂਕ 'ਚ ਕੰਮ ਕਰਨ ਵਾਲੇ ਹੋਰ ਅਣਪਛਾਤੇ ਵਿਅਕਤੀਆਂ ਵਿਰੁੱਧ FIR ਦਰਜ ਕੀਤੀ ਗਈ ਹੈ। ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ।